ਮੈਂ ਤਾਂ ਡਰ ਗਈ।
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਜ਼ਿਲ੍ਹਾ ਅੰਮ੍ਰਿਤਸਰ, ਪੰਜਾਬ ਦੇਸ਼, ਮਹਿਤਾ ਰੋਡ ਦੀ ਗੱਲ ਆ ਇਹ। ਪਿੰਡ ਢਪਈਆਂ ਤੇ ਮੀਰਾਂ ਚੱਕ ਦੇ ਵਿਚਕਾਰ ਮੇਨ ਰੋਡ ਸੜਕ ਦੇ ਉੱਤੇ ਵਿਚਕਾਰ ਆ ਜਿਹੜਾ ਬੋਹੜ ਆ, ਕਈ ਸਦੀਆਂ ਪੁਰਾਣਾ, ਸੌ ਦੋ ਸੌ ਸਾਲ ਪੁਰਾਣਾ ਬੋਹੜ ਹੋਊਗਾ ਇਹ। ਜਿਹੜੀ ਆਪਣੀ ਮੁਲਕ ਦੀ ਸਰਕਾਰ ਆ, ਇਹ ਤਰੱਕੀ ਦੇ ਨਾਂ 'ਤੇ ਵਿਨਾਸ਼ ਹੀ ਕਰਦੀ ਆ। ਇਹ ਜਦੋਂ ਸੜਕ ਬਣਨੀ ਸੀ ਤਾਂ ਇਹਨੂੰ ਨਾ ਮਹਿਕਮੇ ਵਾਲੇ ਆਏ ਇਹ ਬੋਹੜ ਨੂੰ ਪੁੱਟਣ। ਲਾਗੇ ਲਾਗੇ ਪਿੰਡਾਂ ਦੇ ਨੌਜਵਾਨ ਜਾਂ ਜਨਤਾ ਇਕੱਠੀ ਹੋ ਕੇ ਸੜਕ ਦੇ ਉੱਤੇ ਲੰਮੇ ਪੈ ਗਈ ਵੀ ਅਸੀਂ ਨਹੀਂ ਇਹਨੂੰ ਪੁੱਟਣ ਦੇਣਾ, ਜਾਂ ਸਾਨੂੰ ਮਾਰ ਦਿਓ। ਕਈ ਦਿਨ ਧਰਨਾ ਚੱਲਦਾ ਰਿਹਾ, ਫਿਰ ਇਹ ਕਾਗਜ਼ਾਂ 'ਚ ਪਾਸ ਹੋਇਆ ਵੀ ਇਹ ਬੋਹੜ ਨਹੀਂ ਪੁੱਟਾਂਗੇ, ਸੜਕ ਇਹਦੇ ਆਲੇ ਦੁਆਲੇ ਬਣੂਗੀ। ਇਸ ਤੋਂ ਬਾਅਦ ਆ ਜਾਈਏ ਘਰੇ ਗੱਲਾਂ 'ਤੇ। ਹੁਣ ਘਰਾਂ ਦੇ ਵਿੱਚ ਲੋਕਾਂ ਨੇ ਡੰਗਰ ਰੱਖਣੇ ਛੱਡਤੇ ਆ, ਤਕਰੀਬਨ ਬਹੁਤ ਸਾਰੇ ਲੋਕਾਂ ਨੇ ਛੱਡਤੇ ਆ। ਉਸ ਤੋਂ ਬਾਅਦ ਜਨਾਨੀਆਂ ਦੀ ਜਿਹੜੀ ਕਰਤੂਤ ਆ, ਜ਼ਿਆਦਾ ਜਨਾਨੀਆਂ ਨੇ ਘਰਾਂ ਦੇ ਵਿੱਚੋਂ ਰੁੱਖ ਧਰੇਕਾਂ ਪਟਾਈਆਂ ਵੀ ਪੱਤੇ ਡਿੱਗਦੇ। ਉਸ ਤੋਂ ਬਾਅਦ ਆ ਜਾਓ ਹੁਣ ਬੰਦਿਆਂ ਵੱਲ। ਕਈ ਕਿਸਾਨ ਜ਼ਿਮੀਂਦਾਰ ਭਰਾ ਅਸੀਂ ਵੇਖੇ ਆ ਜਿਨ੍ਹਾਂ ਦੀਆਂ ਆਪਣਾ ਪੈਲੀਆਂ ਦੇ ਬੰਨਿਆਂ 'ਤੇ ਪੰਚਾਇਤੀ ਰੁੱਖ ਜਾਂ ਕੁਛ ਲੱਗੇ ਹੁੰਦੇ ਆ, ਜਿੱਦਾਂ ਸਰਕਾਰ ਨੇ ਲਾਏ ਹੁੰਦੇ, ਉਹ ਕਈ ਕੰਜਰ ਬੰਦੇ, ਪਾਪੀ ਬੰਦੇ, ਨਿਰਦਈ ਬੰਦੇ ਉਹਨਾਂ 'ਤੇ ਜਿਹੜੀ ਘਾਹ ਮਾਰਨ ਵਾਲੀ ਸਪਰੇਅ ਕਰਕੇ ਉਹ ਰੁੱਖ ਬੂਟੇ ਨੂੰ ਨਸ਼ਟ ਕਰ ਦਿੰਦੇ ਆ। ਕਈ ਤਾਂ ਜ਼ਿਮੀਂਦਾਰ ਇੱਦਾਂ ਦੇ ਵੀ ਹੈਗੇ ਆ ਜਿਹੜੀ ਆਪਣੀ ਬੰਬੀ ਮੋਟਰ 'ਤੇ ਵੀ ਕੋਈ ਰੁੱਖ ਨਹੀਂ ਰਹਿਣ ਦਿੰਦੇ ਵੀ ਕਿਤੇ ਕੋਈ ਮਜ਼ਦੂਰ ਬੰਦਾ ਆ ਕੇ ਬਹਿ ਨਾ ਜਾਵੇ ਇੱਥੇ ਛਾਵੇਂ ਅਤੇ ਕੰਮ ਚੱਲਦਾ ਰਹੇ ਅਤੇ ਧੁੱਪ 'ਚ ਸੜੇ। ਹੁਣ ਆ ਜਾਈਏ ਗੱਲ ਕਰੀਏ ਦੂਜੇ ਪਾਸੇ ਦੀ। ਦੂਜਾ ਪਾਸਾ ਇਹ ਆ ਵੀ ਤੁਸੀਂ ਜ਼ਿਮੀਂਦਾਰ ਬਰਾਦਰੀ ਤੋਂ ਇਹੋ ਹੀ ਸੋਚਣਾ ਵੀ ਖਰੇ ਸਾਰੇ ਜੱਟ ਆ। ਮੈਂ ਪੂਰਾ ਵੀਰ ਜੀ ਪੰਜਾਬ ਘੁੰਮਿਆ ਵਾਂ, ਜ਼ਮੀਨ ਤਕਰੀਬਨ ਸਾਰੀਆਂ ਹੀ ਜਾਤਾਂ ਵਾਲਿਆਂ ਕੋਲ ਹੈਗੀ। ਇਹ ਨਹੀਂ ਕਿੱਲਾ ਕਿੱਲਾ, ਕਈਆਂ ਕੋਲ ਪੰਦਰਾਂ ਪੰਦਰਾਂ ਕਿੱਲੇ ਜ਼ਮੀਨ ਵੀ ਹੈਗੀ, ਉਹ ਜੱਟ ਨਹੀਂ ਹੈਗੇ। ਅਤੇ ਗੱਲ ਇੱਥੇ ਕਰਨ ਲੱਗੇ ਹਾਂ ਵੀ ਗੱਲ ਇਹ ਆ ਵੀ ਜਾਤ ਨਾਲ ਕੋਈ ਬੰਦਾ ਪਵਿੱਤਰ ਪਾਪੀ ਨਹੀਂ ਹੋ ਜਾਂਦਾ। ਜਿਹੜਾ ਬੰਦਾ ਪਾਪ ਕਰਦਾ ਵਾ ਉਹ ਪਾਪੀ ਰਹਿਣਾ, ਚਾਹੇ ਜੱਟ ਹੋਵੇ ਚਾਹੇ ਕਿਸੇ ਵੀ ਹੋਰ ਜਾਤ ਦਾ ਹੋਵੇ। ਇਸ ਕਰਕੇ ਪਾਪ ਘਟਾਈਏ, ਰੁੱਖ ਲਾਈਏ, ਫਲ ਖਾਈਏ ਅਤੇ ਵਾਤਾਵਰਨ ਸ਼ੁੱਧ ਬਣਾਈਏ। ਸਾਰੇ ਜਾਣ ਕੇ ਰਾਲਾ ਉਪਰਾ ਰਾਲਾ ਉਪਰਾਲਾ ਕਰੀਏ, ਵੱਧ ਤੋਂ ਵੱਧ ਰੁੱਖ ਲਾਈਏ ਅਤੇ ਬਚਾਈਏ। ਜਿਹੜੇ ਇਹੋ ਜਿਹੀਆਂ ਕਰਤੂਤਾਂ ਕਰਦਾ ਉਹਨਾਂ ਨੂੰ ਸਾਹਮਣੇ ਲਿਆਈਏ ਅਤੇ ਉਹਨਾਂ ਨੂੰ ਸ਼ਰਮਿੰਦੇ ਕਰੀਏ। ਸਤਿ ਸ੍ਰੀ ਅਕਾਲ। ਇਹ ਸਾਡੀ ਜਿਹੜੀ ਵੀਡੀਓ ਬਣਨ ਦੀ ਸੀ kaku mehnia team ਦੇ ਨਾਲ, ਅਤੇ ਆਹ ਤੁਸੀਂ ਉਹ ਵੇਖ ਸਕਦੇ ਜੇ ਦ੍ਰਿਸ਼ ਜਿੱਥੇ ਇੱਕ ਰੁੱਖ ਨੂੰ ਵਿਚਾਰੇ ਨੂੰ, ਪਿੱਪਲ ਨੂੰ ਕਿੱਦਾਂ ਛਾਂਗ ਕੇ ਰੱਖਿਆ ਹੈ। ਬਚੋ ਓਏ ਬਚੋ, ਨਾ ਕਰੋ, ਨਾ ਕਰੋ ਵੀਰ ਜੀ, ਨਾ ਕਰੋ।
ਚੱਲਦੇ ਸ਼ੂਟ 'ਚ ਹੀ ਆ ਗਿਆ ਨੇਰ ਪਾਤਾ ਕਹਿਰ। ਮੈਂ ਤਾਂ ਡਰ ਗਈ। ਚਲੋ ਮਿਲਸਣ ਕਰਕੇ ਸਟੋਰੀ ਪਾਉਂਗਾ ਤੈਨੂੰ ਮੈਂ।
ਗੱਲ ਕਰਦੀ ਮਿਲਸਣ ਉਧਰ ਵਿਖਾ।
ਇਹਨਾਂ ਨਹੀਂ ਮਿਲਸਣ ਹੋਣਾ, ਤੂੰ ਹੋਣਾ ਮਿਲਸਣ ਸਟੋਰੀ 'ਚ।
ਹੈਗੇ ਆ ਨਹੀਂ।